Desh Duniya channel ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਦੀਪ ਮਹਿਦੂਦਾ ਸਵਾਗਤ ਕਰਦਾ ਹਾਂ। ਅੱਜ ਬਹੁਜਨ ਸਮਾਜ ਪਾਰਟੀ ਵੱਲੋਂ ਛੱਬੀ ਜਨਵਰੀ ਨੂੰ ਲੈ ਕੇ, ਸੰਵਿਧਾਨ ਦਿਵਸ ਨੂੰ ਲੈ ਕੇ ਇੱਕ ਨੈਸ਼ਨਲ ਪੱਧਰ ਦਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਵਾ, ਜਿਸ ਦਾ ਉਦੇਸ਼ ਸੀਗਾ ਕਿਉਂਕਿ ਕਾਂਗਰਸ ਵੱਲੋਂ ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਦਾ ਨਾਅਰਾ ਦਿੱਤਾ ਜਾ ਰਿਹਾ ਵਾ, ਇਸ ਦੇ ਖਿਲਾਫ ਬਹੁਜਨ ਸਮਾਜ ਪਾਰਟੀ ਨੇ ਨੈਸ਼ਨਲ ਪੱਧਰ ਦਾ ਪ੍ਰੋਗਰਾਮ ਆਯੋਜਿਤ ਕੀਤਾ ਸੀ। ਤੇ ਉਹ ਇਸ ਵਕਤ ਸਾਡੇ ਨਾਲ ਜਿਹੜੀ ਹਲਕਾ ਸਾਹਨੇਵਾਲ ਦੀ ਲੀਡਰਸ਼ਿਪ ਆ ਉਹ ਮੌਜੂਦ ਆ, ਲਾਭ ਸਿੰਘ ਭਾਮੀਆਂ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਅਸੀਂ ਗੱਲਬਾਤ ਕਰਦੇ ਹਾਂ ਇਸ ਪ੍ਰੋਗਰਾਮ ਦੇ ਬਾਰੇ।
ਮੈਂ ਲਾਭ ਸਿੰਘ ਭਾਮੀਆਂ, ਜ਼ਿਲ੍ਹਾ ਇੰਚਾਰਜ ਲੁਧਿਆਣਾ, ਜੈ ਭੀਮ ਜੈ ਭਾਰਤ। ਅੱਜ ਜੋ ਛੱਬੀ ਜਨਵਰੀ ਗਣਤੰਤਰ ਦਿਵਸ ਜੋ ਪਾਰਟੀ ਬਹੁਜਨ ਸਮਾਜ ਪਾਰਟੀ ਵੱਲੋਂ ਪ੍ਰੋਗਰਾਮ ਦਿੱਤਾ ਗਿਆ ਸੀ ਸਾਰੇ ਦੇਸ਼ ਦੇ ਅੰਦਰ ਮਨਾਉਣ ਦਾ, ਤੇ ਜੋ ਕਾਂਗਰਸ ਵੱਲੋਂ ਜੈ ਬਾਪੂ ਜੈ ਭੀਮ ਜੈ ਭਾਰਤ ਦਾ ਜੋ ਦਿੱਤਾ ਗਿਆ ਉਹਨੂੰ ਕਾਊਂਟਰ ਕਰਨ ਦੇ ਲਈ, ਕਿਉਂਕਿ ਇਹ ਝੂਠ ਬੋਲਦੇ ਨੇ। ਅਸਲ ਵਿੱਚ ਜੋ ਲੜਾਈ ਡਾਕਟਰ ਭੀਮ ਰਾਓ ਅੰਬੇਡਕਰ ਜੀ ਲੜ ਰਹੇ ਸਨ, ਸੰਵਿਧਾਨ ਦੇ ਵਿੱਚ ਉਹਨਾਂ ਨੂੰ ਕੰਸਟੀਟਿਊਸ਼ਨਲ ਅਸੈਂਬਲੀ ਦਾ ਮੈਂਬਰ ਬਣਨ ਤੋਂ ਰੋਕਿਆ ਗਿਆ, ਪੂਰਾ ਜ਼ੋਰ ਲਾਇਆ ਗਿਆ ਉਹਨਾਂ ਨੂੰ ਮਹਾਰਾਸ਼ਟਰ ਦੀ ਖੁੱਲਣਾ ਸੀਟ ਤੋਂ ਉਹਨਾਂ ਦੇ ਡਰਾਈਵਰ ਨੂੰ ਖੜਾ ਕਰਕੇ ਹਰਾਇਆ ਗਿਆ। ਇਸੇ ਤਰ੍ਹਾਂ ਫਿਰ ਜੋ ਕਾਲਾ ਹਾਂਡੀ ਤੋਂ ਉਹ ਚੁਣ ਕੇ ਆਏ, ਉਹ ਜਿਹੜਾ ਕਾਲਾ ਹਾਂਡੀ ਇਲਾਕਾ ਸੀ ਉੱਨੀ ਸੌ ਛਿਆਲੀ ਵਿੱਚ ਆਏ, ਉੱਨੀ ਸੌ ਸੰਤਾਲੀ ਵਿੱਚ ਜਾਣ ਬੁੱਝ ਕੇ, ਹਾਲਾਂਕਿ ਉਹ ਬਹੁਸੰਮਤੀ ਖੇਤਰ ਨਹੀਂ ਸੀ ਮੁਸਲਮਾਨਾਂ ਦਾ, ਉਹ ਬੰਗਲਾਦੇਸ਼ ਦੇਸ਼ ਵਿੱਚ ਧੱਕ ਦਿੱਤਾ ਗਿਆ। ਦੋ ਵੋਟ ਦਾ ਅਧਿਕਾਰ ਜਿਹੜਾ ਬਾਬਾ ਸਾਹਿਬ ਨੇ ਅੰਬੇਡਕਰ ਨੇ ਲੈ ਕੇ ਦਿੱਤਾ, ਗਾਂਧੀ ਨੇ ਮਰਨ ਵਰਤ ਰੱਖ ਦਿੱਤਾ ਕਿ ਇਹ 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 ਨਹੀਂ ਹੋਣ ਦਿਆਂਗੇ ਅਸੀਂ, ਤੇ ਜਿਹੜੀ ਸਾਡੀ ਅਸਲ ਤਾਕਤ ਸੀ ਦੋ ਵੋਟ ਦਾ ਅਧਿਕਾਰ, ਉਹ ਇਹਨਾਂ ਵੱਲੋਂ ਹੀ ਖੋਹੀ ਗਈ। ਇਸ ਕਰਕੇ ਇਹ ਝੂਠ ਬੋਲਦੇ ਨੇ, ਸਾਡੇ ਲੋਕ ਲੋਕਾਂ ਨੂੰ ਗੁੰਮਰਾਹ ਕਰਦੇ ਨੇ। ਇਹਨਾਂ ਦੀ ਉਹ ਗੁੰਮਰਾਹ ਕੁੰਨ ਜਿਹੜਾ ਪ੍ਰਚਾਰ ਹੈ ਉਹਨੂੰ ਰੋਕਣ ਦੇ ਲਈ ਪਾਰਟੀ ਮੈਦਾਨ ਵਿੱਚ ਉਤਰੀ ਆ, ਤੇ ਅਸੀਂ ਇਹ ਦੱਸਣਾ ਚਾਹੁੰਦੇ ਆ ਕਿ ਸਾਡਾ ਜੈ ਭੀਮ ਅੱਜ ਅੰਬੇਡਕਰ ਜੀ ਜੈ ਭਾਰਤ, ਇਹ ਸਾਡਾ ਦਿੱਤਾ ਹੋਇਆ ਨਾਅਰਾ ਹੈ। ਅੱਜ ਇਹ ਸਾਤੋਂ ਲੈਣਾ ਚਾਹੁੰਦੇ ਨੇ, ਖੋਹਣਾ ਚਾਹੁੰਦੇ ਨੇ, ਪਰ ਨਹੀਂ, ਦੇਸ਼ ਦੇ ਲੋਕ ਜਾਣਦੇ ਨੇ ਜੇ ਅਗਰ ਅੰਬੇਡਕਰ ਨੂੰ ਜਿੰਦਾ ਕੀਤਾ, ਸਾਬਕ ਜੀ ਕਾਂਸ਼ੀ ਰਾਮ ਨੇ ਜਿੰਦਾ ਕੀਤਾ ਹੈ। ਸੋ ਜੈ ਭੀਮ ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜਗਤਾਰ ਸਿੰਘ ਕੈਂਥ ਜੀ ਵੀ ਸਾਡੇ ਨਾਲ ਮੌਜੂਦ ਨੇ, ਤੁਸੀਂ ਕੀ ਕਹਿਣਾ ਚਾਹੋਗੇ ਜੀ?
ਅੱਜ ਛੱਬੀ ਜਨਵਰੀ ਅੱਜ ਛੱਬੀ ਜਨਵਰੀ ਦੋ ਹਜ਼ਾਰ ਪੱਚੀ ਨੂੰ ਭਾਰਤ ਦੇ ਸੰਵਿਧਾਨ ਦੇ ਨਿਰਮਾਤਾ ਵੱਲੋਂ ਸੰਵਿਧਾਨ ਜੋ ਲਿਖਿਆ ਗਿਆ, ਉਹਦੀ ਪਝੱਤਰਵੀਂ ਵਰ੍ਹੇਗੰਢ ਤੇ ਪਿੰਡ ਭਾਮੀਆਂ ਕਲਾਂ ਦੇ ਵਿੱਚ ਬਹੁਜਨ ਸਮਾਜ ਦੇ ਆਗੂ ਤੇ ਵਰਕਰ ਅਤੇ ਇਲਾਕਾ ਨਿਵਾਸੀ ਇਕੱਠੇ ਹੋ ਕੇ, ਜਿਨ੍ਹਾਂ ਨੇ ਬਹੁਤ ਪੂਰੇ ਜੋਸ਼ ਨਾਲ ਇਸ ਦਿਵਸ ਨੂੰ ਮਨਾਉਣ ਦੇ ਮਨਾਇਆ ਤੇ ਅੱਗੋਂ ਤੋਂ ਜੋ ਵੀ ਪ੍ਰੋਗਰਾਮ ਅਸੀਂ ਕਰਾਂਗੇ, ਉਹ ਇਸ ਤੋਂ ਵੀ ਵੱਧ ਚੜ੍ਹ ਕੇ ਕਰਾਂਗੇ। ਬਾਕੀ ਜੋ ਲਾਭ ਸਿੰਘ ਜੀ ਨੇ ਕਿਹਾ ਵੀ ਜੋ ਕਾਂਗਰਸ ਪਾਰਟੀ ਨੇ ਜੈ ਬਾਪੂ, ਜੈ ਭੀਮ, ਜੈ ਸੰਵਿਧਾਨ ਦਾ ਨਾਅਰਾ ਦਿੱਤਾ, ਉਹ ਨਾਅਰਾ ਡਾਕਟਰ ਸਾਹਿਬ ਦਾ ਹੀ ਸੀ। ਇਹਨਾਂ ਨੇ ਸਾਡੇ ਕੋਲੋਂ ਇਹ ਨਾਅਰਾ ਖੋਹਣ ਦਾ ਯਤਨ ਕਰ ਰਹੇ ਹਨ, ਕਿਉਂਕਿ ਬਹੁਜਨ ਸਮਾਜ ਦੇ ਲੋਕ ਇਹ ਭੁੱਲ ਜਾਣ ਕਿ ਬਹੁਜਨ ਸਮਾਜ ਪਾਰਟੀ ਵੀ ਕੋਈ ਪਾਰਟੀ ਹੈ। ਇਸ ਕਰਕੇ ਅਸੀਂ ਇਸ ਚੀਜ਼ ਦੀ ਵਿਰੋਧਤਾ ਕਰਦੇ ਹੋਏ ਇਹ ਕਹਿੰਦੇ ਹਾਂ ਕਿ ਸਾਡਾ ਨਾਅਰਾ ਜੈ ਭੀਮ ਜੈ ਭਾਰਤ ਬਰਕਰਾਰ ਰਹੇਗਾ। ਜੈ ਭੀਮ, ਜੈ ਭਾਰਤ।
ਅਸੀਂ ਇੰਚਾਰਜ ਜਗਤਾਰ ਸਿੰਘ ਜੀ ਕੈਂਥ ਨਾਲ ਗੱਲ ਕੀਤੀ ਸੀ ਤੇ ਹੁਣ ਸਾਡੇ ਨਾਲ ਮੌਜੂਦ ਨੇ ਪ੍ਰਧਾਨ ਸੁਜਾਤ ਵਾਲਾ ਜੀ, ਕੀ ਕਹਿਣਾ ਚਾਹੋਗੇ?
ਜੈ ਭੀਮ, ਜੈ ਭਾਰਤ ਜੀ। ਅੱਜ ਪਿੰਡ ਭਾਮੀਆਂ ਕਲਾਂ ਵਿਖੇ ਬਹੁਤ ਹੀ ਸ਼ਰਧਾ ਦੇ ਨਾਲ ਫੁੱਲ ਭੇਟ ਕੀਤੇ ਗਏ ਨੇ ਬਾਬਾ ਸਾਹਿਬ ਨੂੰ। ਅਸੀਂ ਵਾਅਦਾ ਕਰਦੇ ਹਾਂ ਕਿ ਮਨੂਵਾਦੀਆਂ ਦੀ ਪਾਰਟੀ ਕਦੇ ਵੀ ਅਸੀਂ ਅੱਗੇ ਨਹੀਂ ਆਉਣ ਦਿਆਂਗੇ। ਇਹ ਸਾਡਾ ਤਕਰੀਬਨ ਸਾਰੀ ਹਾਈ ਕਮਾਨ ਨੂੰ ਵੀ ਸਾਡੀ ਅਪੀਲ ਆ ਕਿ ਅਸੀਂ ਡਟ ਕੇ ਜਿੱਥੇ ਵੀ ਲੜਾਈ ਲੜੀ, ਅਸੀਂ ਲੜ ਕੇ ਮੂਹਰੇ ਇਹਨਾਂ ਤੋਂ ਜਾਵਾਂਗੇ। ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੀਨੀਅਰ ਆਗੂ ਫੌਜੀ ਰਣਜੀਤ ਸਿੰਘ ਜੀ ਵੀ ਸਾਡੇ ਨਾਲ ਮੌਜੂਦ ਨੇ, ਕੀ ਕਹਿਣਾ ਚਾਹੋਗੇ ਜਿਵੇਂ ਕਿ ਅਮਿਤ ਸ਼ਾਹ ਲਗਾਤਾਰ ਅੰਬੇਡਕਰ ਅੰਬੇਡਕਰ ਇਦਾਂ ਆਖਦੇ ਸਨ ਸੰਸਦ ਦੇ ਵਿੱਚ?
ਅੱਜ ਛੱਬੀ ਜਨਵਰੀ ਵੀਹ ਸੌ ਪੱਚੀ ਨੂੰ ਜੋ ਭਾਮੀਆਂ ਕਲਾਂ ਵਿੱਚ ਅਸੀਂ ਡਾਕਟਰ ਭੀਮ ਰਾਓ ਅੰਬੇਦਕਰ ਦੁਆਰਾ ਜੀ ਦੁਆਰਾ ਜੋ ਸੰਵਿਧਾਨ ਸਾਨੂੰ ਲਾਗੂ ਕੀਤਾ, ਉਹਦੇ ਵਿੱਚ ਅਸੀਂ ਉਹਨੂੰ ਵੱਧ ਚੜ੍ਹ ਕੇ ਮਨਾਇਆ। ਬਾਕੀ ਤੁਸੀਂ ਸਵਾਲ ਕੀਤਾ ਵੀ ਜੋ ਆਪਣੇ ਅਮਿਤ ਸ਼ਾਹ ਜੀ ਨੇ ਰਾਜ ਸਭਾ ਦੇ ਵਿੱਚ ਅੰਬੇਦਕਰ ਅੰਬੇਦਕਰ ਜੀ ਦਾ ਅਪਮਾਨ ਕੀਤਾ, ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਇਹਨਾਂ ਦੇ ਜੋ ਅੰਦਰ ਦੀ ਜੋ ਮਾਨਸਿਕਤਾ ਉਹ ਉਜਾਗਰ ਕੀਤੀ ਹੈ ਇਹਨਾਂ ਨੇ ਵੀ ਇਹ ਸੰਵਿਧਾਨ ਨੂੰ, ਅੰਬੇਦਕਰ ਸਾਹਿਬ ਜੀ ਨੇ ਸੰਵਿਧਾਨ ਨੂੰ ਇਹ ਮੰਨਦੇ ਨਹੀਂ ਹੈਗੇ ਤੇ ਉਹਦੇ ਬਰਖਲਾਫ ਵੀ ਨੇ। ਤੇ ਇਹ ਚਾਹੇ ਪਾਰਟੀ, ਚਾਹੇ ਕਾਂਗਰਸ ਆ, ਚਾਹੇ ਬੀਜੇਪੀ ਆ, ਚਾਹੇ ਆ ਝਾੜੂ ਪਾਰਟੀ ਆ ਗਈ, ਇਹ ਸਾਰੀਆਂ ਇਹ ਸਿਰਫ ਉਹਨਾਂ ਦਾ ਨਾਂ ਯੂਜ਼ ਕਰਦੀਆਂ ਨੇ ਤੇ ਉਹਨਾਂ ਦਾ ਅਪਮਾਨ ਕਰਨ ਤੇ ਲੱਗੀਆਂ ਹੋਈਆਂ। ਸਾਡੇ ਮੈਂ ਬਹੁਜਨ ਸਮਾਜ ਦੇ ਜਿੰਨੇ ਵੀ ਵਰਕਰ ਆ, ਜਿੰਨੇ ਵੀ ਸਾਡੇ ਵੋਟਰ ਆ, ਸਾਰਿਆਂ ਨੂੰ ਅਪੀਲ ਕਰਦਾ ਵੀ ਅਸੀਂ ਬਹੁਜਨ ਸਮਾਜ ਪਾਰਟੀ ਨਾਲ ਜੁੜੀਏ ਤਾਂ ਕਿ ਡਾਕਟਰ ਸਾਹਿਬ ਦਾ ਜੋ ਜੋ ਰੁਤਬਾ ਉਹ ਕਾਇਮ ਰਹਿ ਜਾ ਸਕੇ। ਜੈ ਭੀਮ, ਜੈ ਭਾਰਤ।